ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਰਾਜਾਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਦੋ ਵਹਿੜਾਂ ਵਾਂ। ਤੇ ਆਪਾਂ ਪਹੁੰਚੇ ਹਾਂ ਢਿੱਲੋਂ ਡੇਅਰੀ ਫਾਰਮ ਰਾਜਾਸਾਂਸੀ ਤੇ। ਤੇ ਆਜੋ ਕਰਦੇ ਹਾਂ ਆਪਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ।
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ।
ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਜੀ ਆਪਣਾ।
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਉਧਰੋਂ ਵਹਿੜਾਂ ਤੋਂ ਕਰ ਵੇਖ ਲਓ, ਵੱਡੀ ਤੋਂ ਕਰ ਲਓ ਭਾਵੇਂ।
ਨਹੀਂ, ਆ ਵੱਡੀ ਤੋਂ ਅੱਜ ਕਰੀਏ। ਲਓ ਭਾਜੀ।
ਵੱਡੀ ਮੈਂ ਤਾਂ ਭਾਜੀ ਸੂਆ ਹੈਗਾ ਇਹ ਤੀਜਾ।
ਅੱਛਾ ਜੀ।
ਸੂਈ ਨੂੰ ਮਹੀਨੇ ਤੋਂ ਡੇਢ ਮਹੀਨੇ ਦੇ ਘਰ ਵਾਲਿਆਂ ਦੇ ਲਾਗੇ ਬੰਨੇ ਟਾਈਮ ਹੋਇਆ।
ਅੱਛਾ ਅੱਛਾ, ਠੀਕ ਹੈ।
ਬੱਚਾ ਨਹੀਂ ਜੋ ਹੈਗਾ ਤੇ ਪਹਾੜੇ ਤੇ ਮਿਲਦੀ ਆ।
ਠੀਕ ਹੈ, ਠੀਕ ਹੈ।
ਦੁੱਧ ਪੱਕਾ ਹੋਊ ਦਸ ਕਿਲੋ ਖੁੱਲਾ ਡੁੱਲਾ ਮਹੀਂ।
ਠੀਕ ਹੈ, ਲਓ ਭਾਜੀ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਕਰੋ ਚੈੱਕ, ਤੀਜਾ ਸੂਆ ਸੂਈ ਆ।
ਸਵੇਰੇ ਅੱਠ ਸਾਢੇ ਅੱਠ ਮੈਂ ਚੋ ਕੇ ਲਿਆਂਦੀ ਭਾਜੀ, ਤੇ ਹੁਣ ਇੱਕ ਵਜਾ ਸ਼ਾਮਾਂ ਨੂੰ ਸੱਤ ਵਜੇ ਨੂੰ ਪੂਰੀ ਮੈਂ ਸੱਜਰਾਂ ਨੂੰ ਪਰਾਂ ਕਰੂੰਗੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਭਾਜੀ, ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਕਰੋ ਚੈੱਕ।
ਪਿੱਠ ਪੁੜਾ ਵਿਖਾ ਲਓ ਮੈਂ ਤਾਂ ਕਿੱਡੀ ਵੱਡੀ ਮੈਂ ਕਰ।
ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਕਿੰਨਾ ਦੱਸਿਆ ਟਾਈਮ ਹੋ ਗਿਆ ਸੂਈ ਨੂੰ?
ਡੇਢ ਤੋਂ ਦੋ ਮਹੀਨੇ ਭਾਜੀ ਘਰ ਵਾਲਿਆਂ ਦੇ ਹੋ ਗਏ ਆ।
ਠੀਕ ਆ, ਠੀਕ ਹੈ। ਲਓ ਭਾਜੀ, ਡੇਢ ਤੋਂ ਦੋ ਮਹੀਨੇ ਦੇ ਵਿੱਚ ਟਾਈਮ ਹੋ ਗਿਆ ਵਾ ਸੂਈ ਨੂੰ। ਤੇ ਕਰੋ ਚੈੱਕ, ਬਾਕੀ ਰਾਜੀ ਰੂਜੀ ਬਹੁਤ ਹੀ।
ਮੈਂ ਕਾਦੀ ਭਾਜੀ, ਮੈਂ ਪੋਤੇ ਆ ਭਲਵਾਨਾਂ ਵਾਂਗੂ ਮੈਂ ਤੋਤੀ ਆ। ਬਾਡੀ ਵੇਖੋ ਕਿੱਡੀ ਮੈਂ ਦੀ।
ਠੀਕ ਹੈ ਜੀ। ਲਓ ਭਾਜੀ, ਕਰੋ ਚੈੱਕ, ਪਿੱਠ ਪੁੜਾ ਬਹੁਤ ਚੰਗਾ ਲੱਗਾ ਵਾ। ਤੇ
ਪਹਿਲੇ ਸੂਏ ਉਧਰੋਂ ਆਈ ਭਾਜੀ ਝੋਟੀ।
ਅਡਰ ਕੁਆਲਿਟੀ ਸੱਜਣਾ ਨੂੰ ਪਰੇ ਕਰਦੀ, ਕਰੋ ਚੈੱਕ ਆਪੇ।
ਪਰਖ ਵਾਲੇ ਬੰਦੇ ਨੇ ਆਪੇ ਵੇਖ ਲੈਣਾ ਭਾਜੀ ਕਿੱਧਰ ਦੀ ਮੈਂ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਕਰੋ ਚੈੱਕ ਜੀ।
ਵੇਖੋ ਤੋਰਾ ਮਹੀਂ ਦਾ।
ਐ ਲੇਵਾ ਲੂਵਾ ਬਹੁਤ ਹੀ ਚੰਗਾ ਵਾ ਤੇ ਸੱਜਣਾ ਨੂੰ ਪਰੇ ਕਰਨ ਦੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਅਜੇ ਭਾਜੀ ਚਵਾਈ ਦੇ ਟਾਈਮ ਤੇ ਮੈਂ ਬੰਦੀ ਪੂਰੀ।
ਅੱਛਾ, ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਸਵੇਰੇ ਵੀਰ ਕਹਿੰਦਾ ਕਿ ਸੱਤ ਵਜੇ ਦੀ ਚਵਾਈ ਹੋਈ ਆ ਤੇ ਇੱਕ ਵੱਜ ਗਿਆ ਵਾ ਤੇ ਉਹ।
ਚੋਣ ਚਾਣ ਇੱਕ ਨੰਬਰ, ਕੋਈ ਭੂਰ ਛੱਟਾ ਘਾੜ ਵੱਧ ਨਹੀਂ ਓ।
ਠੀਕ ਹੈ ਜੀ। ਲਓ ਭਾਜੀ, ਕਰੋ ਚੈੱਕ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ ਤੁਸੀਂ।
ਬਾਕੀ ਉਹ ਖਾ ਲੋ। ਕੱਦ ਦਾ ਕੋਈ ਹਿਸਾਬ ਲਾ ਲੈ ਵੀਰ, ਵੇਖ ਲਓ ਕਿੱਥੇ ਆਉਂਦੀ।
ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਖਮਾਈ ਭਾਜੀ।
ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ ਮੁੱਲ ਭਾਜੀ ਹੁਣ ਦੇ ਹਿਸਾਬ ਨਾਲ ਮਹੀਂ ਹੁਣ ਤਾਜੀ ਸੂਈ ਹੋਵੇ ਤੇ ਡੇਢ ਦੀ ਆ।
ਹਾਂਜੀ।
ਹੁਣ ਵੇਖ ਲਓ ਮੁੱਲ ਇਹਦਾ ਜਾਇਜ਼ ਹੀ ਕਰ ਦਈਏ।
ਸਭ ਤੋਂ ਜਾਇਜ਼ ਹੀ ਆਂਦੀ ਹੈ।
ਬੱਚਾ ਹੁੰਦਾ ਹੁਣ ਵੀ ਲੱਖੋਂ ਬਾਹਰ ਮਹੀਂ ਭਾਜੀ ਵੇਚ ਦੇਣੀ ਸੀ।
ਹਾਂਜੀ।
ਹੁਣ ਮੁੱਲ ਇਹਦਾ ਨੱਬੇ ਹਜ਼ਾਰ ਜੇ, ਦੱਸੋ ਕਿੰਨੇ ਦੀ ਦੇ ਦਈਏ?
ਅੱਛਾ ਜੀ। ਕਰ ਦੋ ਜਾਇਜ਼ ਆ ਵੀ।
ਅੱਸੀ ਦੀ ਦੇ ਦਈਏ?
ਛੱਡ ਦੋ ਦੋ ਹਜ਼ਾਰ ਹੋਰ।
ਅਠੱਤਰ ਹਜ਼ਾਰ ਦੀ ਹਾਂ ਨਾ ਮੈਂ ਦੇ ਦਾਂਗੇ ਭਾਜੀ, ਮਿਲਣੀ ਨਹੀਂ ਆ ਪਰ ਸੱਠ ਪੈਂਹਠ ਹਜ਼ਾਰ ਦੀ ਉਦਾਂ ਹੀ ਆ ਮਹੀਂ, ਜਿੱਡਾ ਕੱਦ ਵਜਣਾ ਮਹੀਂ ਦਾ।
ਠੀਕ ਹੈ। ਲਓ ਭਾਜੀ, ਅਠੱਤਰ ਹਜ਼ਾਰ ਦੀ। ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਦਸ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ ਤੇ ਅਠੱਤਰ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ। ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਆ ਵੀ ਮਹੀਂ ਨੂੰ ਸੂਈ ਨੂੰ ਭਾਜੀ ਮਹੀਨਾ ਡੇਢ ਮਹੀਨਾ ਹੋਇਆ, ਉਹ ਕੱਟਾ ਜੇ ਮਗਰ ਕੋਈ ਵੀਰ ਆਪਣੀ ਸਮਝ ਲਾ ਲੇ।
ਠੀਕ ਹੈ, ਠੀਕ ਹੈ। ਲਓ ਭਾਜੀ, ਆਹ ਵਾਲਾ ਇਹਦਾ ਜਵਾਕ ਜੇ ਪਿੱਛੇ।
ਦੁੱਧ ਇਹਦੇ ਥੱਲੇ ਵੀ ਪੱਕਾ ਨੌ ਕਿਲੋ ਜੇ, ਕੋਈ ਭੂਰ ਛੱਟਾ ਘਾਟ ਵਾਧ ਨਹੀਂ ਜੇ।
ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਕਾਠ ਇਹਦਾ ਵੀ ਬਹੁਤ ਬਹੁਤ ਚੰਗਾ ਵਾ ਤੇ ਨੌ ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ ਤੇ ਸੂਈ ਨੂੰ ਕੋਈ ਮਹੀਨੇ ਡੇਢ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਤੇ ਮੇਲ ਕਾਫ ਜਿਹਦੇ ਪਿੱਛੇ, ਤੇ ਇਸ ਟਾਈਮ ਜਿਹੜਾ ਨੌਂ ਲੀਟਰ ਬਿਲਕੁਲ ਕੰਡੇ ਵਾਲਾ ਦੁੱਧ ਤਿਆਰ ਆ।
ਆਹ ਕੱਟਾ ਜੇ ਮਗਰ।
ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਸੂਆ ਤੀਜਾ ਜਾਂ ਮਹੀਂ ਦਾ ਭਾਜੀ।
ਠੀਕ ਹੈ, ਲਓ ਜੀ ਤੀਜਾ ਸੂਆ ਸੂਈ ਜੇ ਵੀ, ਤੇ ਕਰੋ ਚੈੱਕ, ਇਹ ਵੀ ਕੱਦ ਵਜਨ ਦੀ ਚੰਗੀ ਆ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਇਹਦਾ ਮੁੱਲ ਸੱਤਰ ਹਜ਼ਾਰ ਜੋ ਭਾਜੀ।
ਅੱਛਾ ਜੀ, ਕਿੰਨੇ ਕੁ ਦੀ?
ਤੁਸੀਂ ਦੱਸੋ ਕਿੰਨੇ ਦੀ ਦੇ ਦਈਏ?
ਛੱਡ ਦੋ ਜਾਇਜ਼ ਜੀ, ਜਾਨ ਜਾਨ ਤੋਂ ਜਾਇਜ਼ ਹੀ ਇਹਦਾ, ਛੋਟ ਵਾਲਾ ਹੀ ਕਰੀਏ।
ਪੈਂਹਠ ਦੀ ਦੇ ਦਈਏ? ਇਹਦਾ ਛੋੜ ਵਾਲਾ ਮੁੱਲ ਕਰ ਦਈਏ, ਬਾਹਠ ਹਜ਼ਾਰ ਚ ਦੋ ਸੌ ਛੋੜ ਹੀ ਹੋਣੀ ਏ।
ਠੀਕ ਹੈ, ਲਓ ਭਾਜੀ ਬਾਹਠ ਹਜ਼ਾਰ ਰੁਪਏ ਵੀਰ ਕਹਿੰਦਾ ਕਿ ਦੋ ਸੌ ਰੁਪਇਆ ਛੋਟ ਕਰ ਦਾਂਗੇ। ਬਾਕੀ ਥਣ ਲੇਵਾ ਦਾ ਵੀ ਚੰਗਾ ਵਾ, ਕਰੋ ਚੈੱਕ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਕੱਦ ਕੁੱਦ ਵੀ ਚੰਗਾ ਜੋ।
ਲਓ ਭਾਜੀ ਕੱਦ ਵਜਨ ਦੀ ਵੀ ਚੰਗੀ। ਤੇ ਆਜੋ ਹੁਣ ਤੀਜੇ ਨੰਬਰ ਤੇ, ਕਰੋ ਬਾਈ ਜੀ ਫੇਸ ਕੁਆਲਿਟੀ ਚੈੱਕ।
ਆਹ ਝੋਟੀ ਵਿਖਾ ਦਿਓ ਭਾਜੀ।
ਇਹ ਪਹਿਲਣੇ ਆ ਵੀਰ ਜੀ?
ਹਾਂਜੀ ਵੀਰ ਜੀ, ਪਹਿਲਾ ਸੂਆ ਝੋਟੀ ਸੂਈ ਜੋ।
ਅੱਛਾ ਜੀ,
ਸੂਈ ਨੂੰ ਇਹਨੂੰ ਵੀ ਮਹੀਨੇ ਦੇ ਲਾਗੇ ਬੰਨੇ ਟਾਈਮ ਹੋਇਆ ਜੀ। ਤੇ ਸੋਹਣੀ ਵਿਖਾ ਦਿਓ, ਸਿੰਗ ਸੁੰਗ ਵਿਖਾ ਦਿਓ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ ਕਰੋ ਚੈੱਕ।
ਟੇਢਾ ਕੱਟ, ਮਣਕੀ ਅੱਖ ਜੇ, ਸੀਲ ਵਿਖਾ ਦਿਓ, ਇੱਧਰ ਵੇਖ ਲਓ।
ਠੀਕ ਹੈ, ਲਓ ਭਾਜੀ ਕਰੋ ਚੈੱਕ ਬਾਕੀ।
ਏਦਾਂ ਭਾਜੀ ਧਾਰ ਤੇ ਮਿਲਦੀ ਏਦਾਂ। ਆਹ ਵੇਖੋ,
ਠੀਕ ਹੈ, ਠੀਕ ਹੈ ਜੀ। ਲਓ ਭਾਜੀ ਸੀਲ ਸਲੱਗ ਆ।
ਏਦਾਂ ਥੱਲੇ ਬਹਿ ਕੇ ਧਾਰ ਦੋ, ਕੋਈ ਪਹਾੜਾ ਨਹੀਂ, ਕੋਈ ਜੂੜ ਨਹੀਂ ਜੀ। ਇੱਧਰ ਵੇਖ ਲਓ, ਸੀਲ ਵੇਖ ਲਓ।
ਠੀਕ ਹੈ, ਠੀਕ ਹੈ ਜੀ।
ਤੂੰ ਉਡੀਕਦਾ ਰਿਹਾ।
ਇਹ ਪਿੰਡੋਂ ਭਾਜੀ ਝੋਟੀ ਲਈ ਹੁਣੇ ਧਾਰਾ ਮਾਰ ਕੇ ਲਿਆਂਦੀ, ਤਾਂ ਮੈਂ ਡੋਕਿਆਂ ਜਾਈ ਜੇ।
ਇਹ ਕਿੰਨਾ ਜੇ ਦੁੱਧ? ਠੀਕ ਹੈ, ਠੀਕ ਹੈ ਜੀ, ਠੀਕ
ਹਾਂਜੀ, ਪਾਸ ਕਰਕੇ ਲਿਆਂਦੀ। ਦੁੱਧ ਉਹ ਦੇ ਆਂਦੇ ਪੱਕਾ ਸੱਤ ਕਿਲੋ ਆ, ਛੇ ਮੰਨ ਕੇ ਜਿਹੜਾ ਮਰਜ਼ੀ ਵੀਰ ਖੜੇ,
ਹੈ। ਅੱਛਾ ਜੀ,
ਪੰਜ ਮਿੰਟ
ਠੀਕ ਹੈ, ਠੀਕ ਹੈ। ਲਓ ਭਾਜੀ ਕਰੋ ਚੈੱਕ, ਕੱਦ ਕੁੱਦ ਇਹਦਾ ਵੀ ਚੰਗਾ ਵਾ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਆ, ਤੇ ਕਰੋ ਫੇਸ ਕੁਆਲਿਟੀ।
ਆਪਾਂ ਚੋ ਕੇ ਨਹੀਂ ਲਿਆਂਦੀ। ਛੇ ਕਿਲੋ ਖੁੱਲਾ ਡੁੱਲਾ ਹੋਊ ਦੁੱਧ ਭਾਜੀ। ਐਡਾ ਕੱਦ, ਮੜਕੀ ਅੱਖ ਵਿਖਾ ਦੋ,
ਠੀਕ ਹੈ ਜੀ,
ਨਿੱਕੀ ਨਿੱਕੀ ਸਿੰਗੀ ਲੱਗੀ ਜੇ,
ਆਹੋ।
ਹੋਰ ਦੋ ਜੀ। ਲਓ ਭਾਜੀ ਕਰੋ ਚੈੱਕ, ਕੱਦ ਕੁੱਦ ਦੀ ਚੰਗੀ ਆ, ਪਹਿਲਾ ਹੀ ਸੂਆ ਸੂਈ ਹੈ ਤੇ ਇਸ ਟਾਈਮ ਜਿਹੜਾ ਛੇ ਲੀਟਰ ਦੀ ਗਰੰਟੀ ਆ ਵੀਰ ਜੀ ਦੁੱਧ ਦੀ ਫੁੱਲ।
ਨੀਲੀ ਦੀ ਜੇ ਭਾਜੀ ਮੈਂ।
ਉਹ ਨਹੀਂ ਮਾਮਾ,
ਤੇ ਬਾਕੀ ਇਹ ਵੀਰ ਕਹਿੰਦਾ ਕਿ ਧਾਰਾਂ ਧੁਰਾਂ ਮਾਰ ਕੇ ਲਿਆਂਦੀ ਸੀ ਤੇ ਤਾਂ ਥਣਾਂ ਦੇ ਵਿੱਚ ਆ ਗਈ ਆ।
ਹਾਂਜੀ, ਤੁਹਾਡੇ ਸਾਹਮਣੇ ਭਾਜੀ ਲਿਆਂਦੀ ਤੋਰ ਕੇ।
ਹਾਂਜੀ ਹਾਂਜੀ,
ਉਹਨਾਂ ਕੁਝ ਲੱਗਾ
ਲਓ ਜੀ।
ਸੀਲ ਠੰਡੀ ਬੜੀ ਭਾਜੀ, ਭਲਾ ਇੱਥੇ ਚੋਲੋ, ਜਿੱਥੇ ਮਰਜ਼ੀ ਰੱਸਾ ਫੜ ਕੇ ਚੋਲੋ, ਸੀਲ ਬਹੁਤ ਜ਼ਿਆਦਾ ਕੱਟੀ।
ਅੱਛਾ ਜੀ, ਠੀਕ ਹੈ ਵੀਰ ਜੀ, ਠੀਕ ਜੀ। ਲਓ ਭਾਜੀ ਸੀਲ ਲੱਗ ਗਿਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ ਤੇ ਫੇਸ ਕੁਆਲਿਟੀ ਵੀ ਬਹੁਤ ਚੰਗੀ ਆ।
ਨਿਗਾਹ ਨਿਗਾਹ ਸਿੰਗ ਲੱਗਾ ਜੇ, ਵੇਖ ਲਓ, ਬਿੱਲੀਆਂ ਅੱਖਾਂ ਜੇ।
ਲਓ ਜੀ ਬਾਈ ਜੀ ਕਰੋ ਲਾਗੇ ਤੋਂ ਚੈੱਕ। ਠੀਕ ਹੈ ਵੀਰ ਜੀ, ਠੀਕ ਜੀ।
ਆਹ ਲੋ
ਗਾਂ
ਤੇ ਇਸ ਟਾਈਮ ਜਿਹੜਾ ਛੇ ਲੀਟਰ ਦੁੱਧ ਬਿਲਕੁਲ ਤਿਆਰ ਆ।
ਹਜ਼ਾਰ ਦੋ ਹਜ਼ਾਰ ਦੀ ਬਣਦੀ ਹੁੰਦੀ।
ਕਰੋ ਜੀ ਲਾਗੇ ਤੋਂ ਚੈੱਕ, ਥਣ ਥੁਣ ਬਹੁਤ ਹੀ ਚੰਗਾ ਕੱਢਿਆ ਵਾ।
ਵੱਧਿਆ ਆ ਇਹ।
ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖੋ ਭਾਜੀ, ਝੋਟੀ ਦਾ ਬੱਚਾ ਹੋਵੇ ਤੇ ਫਿਰ ਤੇ ਮੁੱਲ ਜੋ ਮਰਜ਼ੀ ਕਰੀ ਜਾਈਏ ਸੱਤਰ ਪਝੱਤਰ ਪੈਂਹਠ ਹਜ਼ਾਰ।
ਅੱਛਾ ਜੀ,
ਹੁਣ ਮੁੱਲ ਕੋਈ ਸੱਠ ਨਹੀਂ ਜੇ, ਕੋਈ ਪੈਂਹਠ ਨਹੀਂ ਜੇ, ਛਪੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ, ਕਰ ਦੋ ਫਿਰ ਜਾਇਜ਼, ਹਜ਼ਾਰ ਛੱਡ ਦਈਏ।
ਤੇ ਕਰਨਾ ਮਾਨ ਤਾਨ ਤੁਸੀਂ ਕਰੋ ਜੱਗੇ ਭਾਜੀ ਜਿੰਨਾ ਕਰਨਾ ਯਾਰ, ਦੇ ਦਾਂਗੇ ਪੂਰੇ ਪਚਵੰਜਾ ਦੀ ਕੱਟੀ।
ਠੀਕ ਹੈ, ਲਓ ਭਾਜੀ ਪਚਵੰਜਾ ਹਜ਼ਾਰ ਦੀ।
ਪਰ ਮਿਲਦੀ ਨਹੀਂ ਆ ਭਾਜੀ।
ਠੀਕ ਹੈ, ਠੀਕ ਹੈ। ਲਓ ਭਾਜੀ ਬਿਲਕੁਲ ਨਾਰਮਲ ਰੇਟ ਆ ਪਚਵੰਜਾ ਹਜ਼ਾਰ ਦੀ। ਤੇ ਆ ਜਾਓ ਹੁਣ ਜਰਸੀ ਵੈੜ।
ਆ ਜਰਸੀ ਵੈੜ ਸੂਈ ਨੂੰ ਆਇਆ ਅੱਠਵਾਂ ਨੌਵਾਂ ਦਿਨ, ਉਹ ਅੱਛਾ ਜੇ ਮਗਰ।
ਅੱਛਾ ਜੀ, ਠੀਕ ਹੈ।
ਸੀਲ ਸਲੱਗ ਵਿਖਾ ਦਈਏ, ਇਧਰੋਂ ਥਣ ਭਾਜੀ ਵਿਖਾ ਦਈਏ, ਸਪੈਸ਼ਲ ਲੱਗਾ ਚਵਾਈ ਵਾਲਾ, ਵੇਖੋ ਸੀਲ ਸਲੱਗ ਵੇਖ ਲਓ।
ਲਓ ਜੀ ਮੇਲ ਕਾਫ ਜੇ ਦੇ ਪਿੱਛੇ ਤੇ ਕਰੋ ਚੈੱਕ। ਲਓ ਭਾਜੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ ਹੈ ਵੀ ਸੀਲ ਠੰਡੀ ਆ। ਕਰੋ ਜੀ ਚੈੱਕ। ਕਿੰਨਾ ਕੁ ਜਿਹਦੇ ਕੋਲ ਦੁੱਧ?
ਦੁੱਧ ਭਾਜੀ ਵਿਖਾਵੇ ਵਾਲਾ ਹੋਊਗਾ ਤੇਰਾਂ ਚੌਦਾਂ ਕਿਲੋ, ਜਿਹੜਾ ਲੀਟਰ ਨਾਲ ਮਿਲਣਾ ਨਾ ਬਾਰਾਂ ਲੀਟਰ ਦੁੱਧ ਕੋਈ ਚਾਰ ਟਾਈਮ ਮਿਣ ਕੇ ਲੈ ਜੇ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਜਰਸੀ ਆ ਗਈ ਜੇ, ਕਰੋ ਚੈੱਕ ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਆ।
ਬੂਥੀ ਵਿਖਾ ਲਓ, ਸਿੱਗੀ ਜੇ ਮੂੰਹੋਂ ਸੂਆ ਦੂਜਾ।
ਠੀਕ ਹੈ ਠੀਕ ਹੈ ਜੀ।
ਉਧਰ ਲੈ ਜਾ, ਉਧਰ
ਲਓ ਬਾਈ ਜੀ, ਛੇ ਦੰਦ ਜੇ ਮੂੰਹ ਵੀ ਅਜੇ, ਤੇ ਦੂਜਾ ਸੂਆ ਜਿਹੜਾ ਸੂਈ ਆ, ਤੇ ਉਹ ਵਾਲਾ ਦਾ ਜਵਾਕ ਜੇ ਮੇਲ ਕਾਫ, ਅੰਦਰ ਨੂੰ ਲੈ ਜਾਓ। ਲਓ ਬਾਈ ਜੀ, ਥਣ ਭਾਂਡਾ ਦਾ ਵੀ ਬਹੁਤ ਚੰਗਾ ਵਾ, ਕਰੋ ਚੈੱਕ। ਇਹ ਕਿੰਨਾ ਕੁ ਚਵਾਇਆ ਦੁੱਧ ਪਿਛਲੇ ਸੂਏ?
ਲੈ ਆਓ।
ਪਿਛਲੇ ਸੂਏ ਸੋਲਾਂ ਸਤਾਰਾਂ ਕਿਲੋ ਚੋਂਦੇ ਰਹੇ ਯਾਰ, ਕਿ ਵੀ ਜ਼ਿਆਦਾ ਨਹੀਂ, ਪੰਦਰਾਂ ਸੋਲਾਂ ਕਿਲੋ ਦੁੱਧ ਚਵਾਈ ਜਾਊ। ਬਾਕੀ ਫੈਨ ਫੂਡ ਵੀ ਚੰਗੀ ਹੈ, ਕੋਈ ਗਰਮੀ ਦੀ ਨਹੀਂ ਪਰਵਾਹ ਇਹਨੂੰ ਵਿਚਾਰੀ ਨੂੰ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ, ਤੇ ਪਿਓਰ ਜਰਸੀ ਆ ਗਈ ਆ। ਠੀਕ ਹੈ ਵੀਰ ਜੀ, ਠੀਕ ਹੈ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਇਹਦੇ, ਤੇ ਇਸ ਟਾਈਮ ਜਿਹੜਾ ਬਾਰਾਂ ਲੀਟਰ ਦੁੱਧ ਬਿਲਕੁਲ ਤਿਆਰ ਇਹਦੇ ਕੋਲ।
ਬੰਦ।
ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖ ਲਓ ਭਾਜੀ, ਮੁੱਲ ਕਰਨ ਨੂੰ ਭਲਾ ਪੰਜਾਹ ਪਚਵੰਜਾ ਜੋ ਮਰਜ਼ੀ ਕਰੀਏ ਜੀ, ਪੰਤਾਲੀ ਹਜ਼ਾਰ ਦੀ ਦੇ ਦਈਏ ਤੇ ਕਰੀਏ ਮਾਨਤਾਨ।
ਅੱਛਾ ਜੀ, ਕਰ ਦੋ ਮਾਨਤਾਨ ਫਿਰ, ਖੁੱਲੇ ਖੁੱਲੇ ਹੀ ਜਾਂਦੀ ਆ, ਖੁੱਲਾ ਹੀ
ਕਰੋ ਜਿੰਨਾ ਕਰਨਾ ਜੀ। ਬਿਆਲੀ ਹਜ਼ਾਰ ਦੀ ਦੇ ਦਈਏ।
ਜਾਂਦੇ ਚਾਲੀ ਦੀ ਪੂਰੀ।
ਹਾਂ ਨਹੀਂ ਜੋ ਭਾਜੀ, ਜੇ ਤੁਸੀਂ ਕਹਿ ਲਓ ਚਾਲੀ ਹਜ਼ਾਰ ਚ ਛੋੜ ਹੀ ਹੋਣੀ ਜੇ।
ਠੀਕ ਹੈ। ਲਓ ਭਾਜੀ, ਚਾਲੀ ਹਜ਼ਾਰ ਚ ਸੱਜਰ ਸੂਈ ਵਹਿੜਿਆ, ਤੇ ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਤਿਆਰ ਆ ਇਹਦੇ ਕੋਲ ਬਿਲਕੁਲ।
ਹਾਂਜੀ, ਬਾਕੀ ਆਹ ਵੱਛੀ ਭਾਜੀ ਦੂਜਾ ਸੂਆ ਜੇ, ਸਵੇਰ ਦੀ ਸੂਈ ਆ, ਪਾਸ ਕਰਕੇ ਲਿਆਂਦੀ ਚੋ ਕੇ, ਦੋ ਢਾਈ ਕਿਲੋ ਬੋਲਾ ਕੱਢਿਆ ਉੱਥੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਪਸਮ ਕੇ ਥਾਣ ਬੜਾ ਕੱਢਦੀ ਭਾਜੀ ਵੱਛੀ, ਚਵਾਈ ਬੜੀ ਲੱਗੀ ਆ।
ਅੱਛਾ ਜੀ, ਠੀਕ ਹੈ ਠੀਕ ਹੈ। ਭਾਜੀ, ਥਣ ਥੁਣ ਇਹਦਾ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ।
ਇਹ ਵੀ ਕਾਲੀ ਜਰਸੀ ਜੋ ਭਾਜੀ ਨਸਲ, ਵਿਖਾ ਲਓ ਫੇਰ।
ਅੱਛਾ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਕਿੰਨਾ ਕੁ ਜੇ ਜੇ ਬੋਲਾ ਕੱਢਿਆ ਸਵੇਰੇ?
ਬੋਲਾ ਭਾਜੀ ਦੋ ਢਾਈ ਕਿਲੋ ਪਾਸ ਕਰਕੇ ਆਂਦੀ ਜੇ, ਹਜੇ ਇੱਕੋ ਚਵਾਈ ਕੀਤੀ ਆਪਾਂ, ਦੂਜੀ ਚਵਾਈ ਸ਼ਾਮਾਂ ਨੂੰ ਹੋਣੀ ਜੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਆਹ ਵੱਛੀ ਜੋ ਮਗਰ
ਲਓ ਭਾਜੀ, ਆਹ ਫੀਮੇਲ ਕਾਫ ਜੇ ਪਿੱਛੇ ਇਹਦੇ, ਕਰੋ ਚੈੱਕ। ਤੇ ਥਣ ਥਣ ਥੁਣ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਤੇ ਪਸਮ ਕੇ ਕੱਢ ਲਈ ਥਣ ਚੰਗਾ।
ਪੂਰਾ ਚਵਾਈ ਬਣਦੀ ਆ ਭਾਜੀ ਵੱਛੀ ਦੀ।
ਠੀਕ ਹੈ ਠੀਕ ਹੈ ਜੀ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਇਹਦਾ ਵੀ ਪੰਜਾਹ ਹਜ਼ਾਰ ਜੇ, ਪੰਤਾਲੀ ਦੀ ਦੇ ਦਈਏ ਤੇ ਕਰਨਾ ਮਾਣ।
ਅੱਛਾ ਜੀ, ਕਰ ਦੋ ਜਾਇਜ਼ ਜਾਇਜ਼ ਚੋਂ ਵੀ।
ਕਰੋ ਤੁਸੀਂ ਜਿੰਨਾ ਕਰਨਾ।
ਨਹੀਂ, ਦੱਸ ਦੋ ਆਪ ਹੀ
ਸੇਮ ਹੀ ਕਰਦੀ ਆ ਫਿਰ ਭਾਜੀ, ਚਾਲੀ ਚਾਲੀ ਹਜ਼ਾਰ ਦੀਆਂ ਦੋਵੇਂ ਦੇ ਦਾਂਗੇ।
ਜਾਣ ਦੋ ਫਿਰ।
ਬਸ ਛੋੜ ਹੀ ਹੋਣੀ ਜੇ, ਮਾਨ ਤਾਨ ਨਹੀਂ ਜੇ ਹੋਣਾ।
ਠੀਕ ਹੈ। ਲਓ ਬਾਈ ਜੀ, ਚਾਲੀ ਚਾਲੀ ਹਜ਼ਾਰ ਦੀਆਂ ਸੱਜਰ ਸੂਈਆਂ ਵਹਿੜਾਂ, ਤੇ ਪਸ਼ੂ ਵੀਰ ਦੇ ਕੋਲ ਸਾਰੇ ਹੀ ਚੰਗੇ ਆ।
ਹਾਂਜੀ, ਵੇਖੋ ਥੱਲੋਂ ਲੇਵਾ ਲੂਆ ਵਿਖਾ ਲਓ ਭਾਜੀ।
ਕਰੋ ਜੀ ਚੈੱਕ ਅਡਰ ਕੁਆਲਿਟੀ ਤੇ ਥਣਾ ਥਣਾ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ ਲਾਗੇ ਤੋਂ। ਤੇ ਵੀਡੀਓ।
ਨਿੱਕੇ ਨਿੱਕੇ ਭਾ ਭਾਜੀ ਅੱਜ ਪਾਏ ਜੇ।
ਅੱਛਾ ਜੀ,
ਹਾਂਜੀ, ਬਾਕੀ ਇਹੋ ਬੇਨਤੀ, ਤਸੱਲੀ ਕਰਕੇ ਚੋ ਚਵਾ ਕੇ ਖੜੋ ਸਾਡੇ ਘਰੋਂ।
ਠੀਕ ਹੈ ਠੀਕ ਹੈ।
ਹਾਂਜੀ।
ਲਓ ਬਾਈ ਜੀ, ਹਰ ਵੀਡੀਓ 'ਚ ਬੇਨਤੀ ਵੀਰ ਕਰਦਾ ਵਾ ਕਿ ਜਿਹੜਾ ਸੋਇਆ ਪਸ਼ੂ ਆਪਣੀ ਚਵਾਈ ਕਰਕੇ ਖੜਿਆ ਕਰੋ, ਤੇ ਜਿਹੜਾ ਗੱਭਣ ਹੈ ਆਪਣਾ ਟਿੱਪ ਕੇ ਖੜਿਆ ਕਰੋ। ਤੇ ਸਵਾਗਤ ਹੈ ਸਾਰਾ ਸਾਰੇ ਵੀਰਾਂ ਦਾ ਢਿੱਲੋਂ ਡੇਅਰੀ ਫਾਰਮ ਰਾਜਾਸਾਂਸੀ ਤੋਂ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।